ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਸਰਦਾਰ ਚਰਨ ਸਿੰਘ ਡੈਰੀ ਫਾਰਮ ਤੇ ਪਹੁੰਚੇ ਹੋਏ ਹਾਂ। ਕੰਮ ਹੈਗਾ ਬਾਈਆਂ ਦਾ ਪੁਰਾਣਾ, ਤਕਰੀਬਨ ਤਕਰੀਬਨ 50 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਕੰਮ ਆ। ਝੋਟੀਆਂ ਦਿਖਾਵਾਂਗੇ ਸੱਜਣੋ, ਨੌ ਦਿਖਾਵਾਂਗੇ, ਸਾਰੀਆਂ ਟੌਪ ਕੁਆਲਿਟੀ ਦੀਆਂ। ਇੱਕ ਗੱਲ ਥੋੜੀ ਜਿਹੀ ਯੂਨੀਕ ਹੈ ਇਸ ਵਾਰੀ, ਬਾਈ ਕਹਿੰਦਾ ਇੱਕ ਮੀਣੀ ਝੋਟੀ ਵੀ ਦਿਖਾਵਾਂਗੇ 17-18 ਕਿਲੋ ਦੁੱਧ ਵਾਲੀ, ਕਿਉਂਕਿ ਸੱਜਣਾ ਦੀ ਡਿਮਾਂਡ ਹੁੰਦੀ ਆ ਵੀ ਵਿੱਚ ਮੀਣੀ ਲੈਣੀ ਆ। ਹੈਗੀ ਵੀ ਪਿਓਰ ਮੀਣੀ ਆ, ਸਿੰਗ ਵੀ ਝੋਟੀ ਦੇ ਹਲਦੇ ਨੇ ਤੇ ਬਾਕੀ ਸਾਰੀਆਂ ਆ ਗਈਆਂ ਪਹਿਲਾ ਤੇ ਦੂਜਾ ਸੂਆ। ਕੁਆਲਿਟੀ ਹੈਗੀ ਆ ਟੌਪ ਦੀ, ਉਹ ਦੱਸਣ ਦੀ ਲੋੜ ਨਹੀਂ, ਕਿਉਂਕਿ ਇਸ ਫਾਰਮ ਦੇ ਉੱਤੇ ਹਰ ਵਾਰੀ ਜਿਹੜੀ ਕੁਆਲਿਟੀ ਆ, ਕੁਆਲਿਟੀ ਅੱਵਲ ਦਰਜੇ ਦੀ ਹੁੰਦੀ ਆ। ਤੇ ਬਾਕੀ ਆ ਜਾਓ, ਬਾਈ ਨਾਲ ਕਰਾਉਂਦੇ ਆ ਗੱਲ, ਮੰਨੇ ਨਾਲ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਤੇ ਜਿਹੜੇ ਰੇਟਾਂ ਦੀ ਸ਼ਿਕਾਇਤ ਹੁੰਦੀ ਆ ਸੱਜਣਾ ਦੀ, ਇਹ ਸੱਜਣਾ ਦੇ ਰੇਟ ਨੇ ਜਿਹੜੇ ਸਾਰੇ ਤਕਰੀਬਨ ਵੀਡੀਓ ਦੇ ਵਿੱਚ ਹੀ ਹੁੰਦੇ ਨੇ। ਆ ਜਾ ਮੰਨੇ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਹੋ?
ਵਧੀਆ ਜੀ, ਹਾਂਜੀ, ਤੁਹਾਡਾ ਸਵਾਗਤ ਹੈ ਚੰਨ ਸਿੰਘ ਡੇਅਰੀ ਫਾਰਮ ਤੇ ਜੀ।
ਚੜ੍ਹਦੀ ਕਲਾ। ਆ ਝੋਟੀਆਂ ਦਿਖਾਉਣੀਆਂ ਸੀ 9, ਇੱਕ ਹੁਣੇ ਹੁਣੇ ਹੋ ਗਈ ਸੇਲ ਹਨਾ?
ਹਾਂਜੀ, ਇੱਕ ਆਪਾਂ ਸੇਲ ਵਾਲੀ ਦਿਖਾ ਰਾਂ, ਆਪਣਾ ਸਾਈ ਬਿਆਨਾ ਹੋ ਗਈ ਆ, ਬੰਦੇ ਸਵੇਰ ਨੂੰ ਪੈਸੇ ਦੇ ਕੇ ਲੈ ਜਾਣਗੇ।
ਸੇਲ ਵਾਲੀ ਵੀ ਦਿਖਾ ਦਾਂਗੇ। ਠੀਕ ਆ ਗੱਲ ਆ, ਵਿੱਚ ਦਿਖਾਏ ਦਿੰਦੇ ਆ।
ਹਾਂਜੀ, ਦਿਖਾ ਦਿਓ।
ਇਧਰੋਂ ਕਰ ਲਈਏ ਸਟਾਰਟ।
ਹਾਂਜੀ, ਆਪਣੇ 15 16 ਤੋਂ ਸਟਾਰਟ ਹੋ ਗਿਆ ਜੀ, 20 22 ਲੀਟਰ ਹੈਗਾ।
ਦੁੱਧ ਕਿੰਨੇ ਤੋਂ ਕਿੰਨਾ? 20 22 ਤੱਕ ਦਾ।
ਹਾਂਜੀ,
ਆ ਰੇਟ ਨੇ ਜਿਹੜੇ ਰੇਟ ਮੇਰਾ ਖਿਆਲ ਆ ਵੀ 1.5 ਲੱਖ ਤੋਂ ਸ਼ੁਰੂ ਨੇ ਨਾ।
1.5 ਤੋਂ ਸਟਾਰਟਿੰਗ ਹੈਗੀ ਹੈ ਜੀ।
ਆ 1.5 ਤੋਂ ਲਾ ਕੇ ਰੇਟ ਹੋਣਗੇ ਜਿਹੜੇ 2.5 ਲੱਖ ਤੱਕ ਦਾ ਜਾਨਵਰ ਹੁੰਦਾ ਬਾਈ ਹੋਰਾਂ ਕੋਲੇ। ਉਧਰੋਂ ਕਰ ਲਈਏ ਸਟਾਰਟ ਫਿਰ।
ਜੀ, ਇੱਕ ਆਪਣਾ ਇੰਸਟਾਗ੍ਰਾਮ ਤੇ ਚੰਨ ਸਿੰਘ ਡੇਅਰੀ ਫਾਰਮ ਪੇਜ, ਉਹਨੂੰ ਵੀ ਫੋਲੋ ਕਰ ਲਿਓ ਜੀ।
ਹਾਂ, ਉਹ ਜ਼ਰੂਰ ਫੋਲੋ ਕਰ ਲਵਾਂਗੇ। ਇਹ ਸੱਜਣ ਨਾਲ ਮੇਰੀ ਦੌੜ ਵੀ ਲੱਗੀ ਹੋਈ ਆ ਵੀ ਆਪਣਾ ਇੰਸਟਾਗ੍ਰਾਮ ਵੀ ਕਰ ਲਿਓ ਫੋਲੋ, ਆਪਾਂ ਨੇ ਮੂਹਰੇ ਨਿਕਲਣਾ ਬਾਈ ਨਾਲੋਂ। ਮਾਰ ਦੇ ਇੱਧਰ ਲਿਆ ਝੋਟੀ ਦੇ ਕੈਮਰਾ। ਆਹ ਵਿੱਚ ਹੀ ਆ ਮੰਨੇ।
ਹਾਂਜੀ, ਇਹ ਝੋਟੀ ਸੇਲ ਹੋ ਗਈ ਆ।
ਕਿਹੜਾ ਸੂਆ ਇਹਦਾ?
ਇਹ ਪਲੂਣ ਆ ਕੱਟੀ, ਉਹਦਾ ਹੁਣ ਦਾ ਸੇਲ ਖੋਲ ਕੇ ਦਿਖਾ ਦਿੰਦੇ ਆ, ਆਪਣਾ ਸਾਈ ਬਿਆਨਾ ਹੋ ਗਿਆ ਬੰਦਾ।
ਠੀਕ ਆ, ਸੂਆ ਪਹਿਲਾ। ਕਿੰਨੇ ਕੁ ਦਿਨ ਦੀ ਸੂਈ ਤੀ ਇਹ?
ਪਹਿਲਾ ਸੀ ਕੱਟਿਆ, 7-8 ਦਿਨਾਂ ਦੀ ਸੂਈ ਸੀ।
ਇਹ ਥੱਲੇ ਕਿੰਨਾ ਕੁ ਦੁੱਧ ਆ?
15 ਕੁ ਕਿਲੋ ਸਟਾਰਟ ਹੈ ਜੀ, 15 16 16 ਕਿਲੋ ਆਰਾਮ ਨਾਲ ਹੈਗਾ ਜੀ।
15 ਕਿਲੋ। ਪੈਸੇ ਤਾਂ ਨਹੀਂ ਦੱਸਦੇ ਕਿੰਨੇ ਦੀ ਵੇਚੀ।
ਪੈਸੇ ਹੁਣ ਬਾਈ ਅਗਲੇ ਨੇ ਲੈ ਲਈ ਆ, ਸੇਲ ਹੋ ਗਈ ਆ ਜੀ।
ਠੀਕ ਹੈ ਗੱਲ ਆ।
ਹਾਂਜੀ
ਪੈਸੇ ਬਾਈ ਕਹਿੰਦਾ ਦੱਸਦੇ ਨਹੀਂ। ਇਹ ਹੋ ਗਈ ਸੇਲ। ਸੂਆ ਇਹਦਾ ਪਹਿਲਾ ਦੀ, ਕੁਆਲਿਟੀ ਦੀ ਕੱਟੀ ਇਹ ਵੀ ਚੰਗੀ, ਤੇ ਉਹ ਆਪਣੇ ਬੈਠੇ ਬੈਠੇ ਸੱਜਣਾ ਨੇ ਲੈ ਲਈ ਬਾਈ ਹੋਰਾਂ ਤੋਂ।
ਹਾਂਜੀ, ਹੁਣ ਹਾਂਜੀ, ਕੱਟੀ ਬਾਹਲੀ ਚੰਗੀ ਹੈ ਜੀ।
ਥਣ ਥੁਣ ਦੀ ਕੁਆਲਿਟੀ ਚੰਗੀ ਆ ਇਹਦੀ। ਕੱਟੀ ਆ ਗਈ ਟੌਪਰ ਬਿਲਕੁਲ। ਲੈ ਚੱਲ ਲੈ ਚੱਲ ਲੈ ਚੱਲ, ਲੈ ਅੰਦਰ ਨੂੰ ਲੈ ਆ ਲੈ ਆ। ਤੇ ਜ਼ਿਆਦਾਤਰ ਜੇ ਗੱਲਬਾਤ ਕਰ ਲਈਏ, ਸੂਆ ਜਿਹੜਾ ਸੂਆ ਹੁੰਦਾ ਬਾਈ ਕੋਲੇ ਪਹਿਲਾ ਦੂਜਾ, ਤੇ ਹੁਣ ਜਿਹੜੀਆਂ ਵਿਕਰੀ ਵਾਲੀਆਂ ਨੇ ਉਹ ਤੇ ਮਾਰਦੇ ਕੈਮਰਾ, ਇੱਥੋਂ ਸਟਾਰਟ ਨੇ, ਮੇਰਾ ਖਿਆਲ ਆ 8 ਨੇ ਇੱਧਰ ਹਨਾ।
ਹਾਂਜੀ ਹਾਂਜੀ, ਇੱਧਰ 8 ਝੋਟੀਆਂ, ਅੱਗੇ ਆਪਣੀਆਂ 9 ਹੀ ਆਉਂਦੀਆਂ ਵੀਡੀਓ 'ਚ, ਅੱਜ 8 ਸੇਲ ਆ ਜੀ।
ਦਿਖਾ ਤਾਂ ਨੌਵੇਂ ਦਿੱਤੀਆਂ ਅੱਜ ਵੀ ਆਪਾਂ ਨੇ।
ਹਾਂਜੀ, ਦਿਖਾਤੀਆਂ 9 ਜੀ।
ਆ ਝੋਟੀ ਤੇ ਮਾਰ ਦੇ ਗਾਰੀ, ਇੱਧਰਲੇ ਬੰਨੋਂ ਥਣ ਥੁਣ ਦਿਖਾ ਦੇ, ਫੇਸ ਕੁਆਲਿਟੀ ਚੈੱਕ ਕਰਾ ਦੇ। ਇਹਦਾ ਮੰਨੇ ਕਿਹੜਾ ਸੂਆ?
ਦੂਜਾ ਸੂਆ ਜੀ,
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ?
ਸੂਈ ਅੱਜ ਪੰਜਵਾਂ ਦਿਨ ਹੈ, ਕੱਟੀ ਮਗਰ ਆ ਜੀ।
ਸੂਆ ਦੂਜਾ, 5 ਦਿਨਾਂ ਦੀ ਸੂਈ। ਥੱਲੇ ਦੁੱਧ ਕਿੰਨਾ ਜੀ?
ਉਹਦਾ 6 ਦੰਦ ਆ ਜੀ।
ਠੀਕ ਆ ਜੀ।
ਹਾਂਜੀ, 15 16 ਕਿਲੋ ਰੈਡੀ ਹੈ ਜੀ।
ਦੁੱਧ ਕਿੰਨਾ ਹੁਣ? 15 ਕਿਲੋ ਹੈਗਾ ਰੈਡੀ। ਦੰਦਾਂ 'ਚ ਹੈਗੀ ਆ 6 ਦੰਦ, ਸੂਆ ਹੈਗੀ ਆ ਦੂਜਾ, ਤੇ ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ ਹਨਾ, ਨਾਲ ਵੀ ਕੱਟੀ ਆ।
ਹਾਂਜੀ, ਕੱਟੀ ਤੇ ਇੱਕ ਥਣ ਵੀ ਫੁੱਟ ਫੁੱਟ ਤੇ ਲੇਵਾ ਬਹੁਤ ਸਾਫ ਸੁਥਰਾ ਜੀ ਝੋਟੀ ਥੱਲੇ।
ਹਰੇਕ ਪੱਖ ਤੋਂ ਪੂਰੀ ਆ। ਜੇ ਗੱਲਬਾਤ ਕਰ ਲਈਏ, ਆ ਵੀ ਦੰਦਾਂ 'ਚ ਹੀ ਗਈ ਤੇ ਆਰਡਰ ਰੱਖਦੀ ਆ ਸਟਿਚ ਪੂਰਾ, ਕੋਈ ਟੁੱਟਮ ਆਰਡਰ ਨਹੀਂ ਹੈਗਾ।
ਹਾਂਜੀ, 6 ਦੰਦ। ਨਹੀਂ ਨਹੀਂ, ਟੁੱਟ ਮਲੇਵੇ ਵਾਲੀ ਆਪਣੇ ਕੋਲ ਝੋਟੀ ਨਹੀਂ ਹੁੰਦੀ ਕੋਈ ਜੀ।
ਥਣ ਦੀ ਕੁਆਲਿਟੀ ਆ ਗਈ ਟੌਪ। ਚਵਾਈ ਦੀ ਮੰਨੇ ਕਿਵੇਂ ਆ?
ਇੱਕ ਨੰਬਰ ਭਾਜੀ, ਚਵਾਈ ਦਾ ਆਪਣੇ ਤੁਹਾਨੂੰ ਪਤਾ ਹੀ ਆ।
ਪੁੱਛਣਾ ਪੈਂਦਾ ਫਿਰ ਵੀ, ਸੁਭਾਅ ਪੈ ਰਿਹਾ ਪੁੱਛਣ ਦਾ।
ਹਾਂ, 100 ਚ 100 ਨੰਬਰ ਹੀ ਆ ਜੀ।
ਚਵਾਈ ਚਬੂਈ ਵਾਲਾ ਦਾ 100 ਨੰਬਰ ਹੀ ਹੁੰਦਾ ਕੰਮ ਇਸ ਫਾਰਮ ਦੇ, ਕਿਉਂਕਿ ਮਹਿੰਗੇ ਮੁੱਲ ਦੇ ਪਸ਼ੂ ਹੁੰਦੇ ਨੇ ਯਾਰ, ਬਾਈ ਹੋਰਾਂ ਨੇ ਵੀ ਅੱਗੇ ਸੇਲ ਕਰਨੇ ਹੁੰਦੇ ਨੇ।
ਹਾਂਜੀ ਜੀ।
ਤੇ ਪੂਰਾ ਜੇ ਗੱਲਬਾਤ ਕਰ ਲਾਂ ਮੈਂ ਵੀ ਛਾਂਟ ਕੀ ਪਸ਼ੂ ਲੈਂਦੇ ਨੇ ਪੂਰਾ, ਜਿਵੇਂ 100 ਪਸ਼ੂ ਚੋਂ 2-4 ਪਸ਼ੂ ਕੱਢ ਲਏ ਛਾਂਟ ਕੇ।
ਹਾਂਜੀ ਹਾਂਜੀ, ਝੋਟੀ ਚੰਗੀ ਆਪਾਂ।
ਇਹਦੇ ਮੰਨੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਫਿਰ?
ਇਹਦਾ ਲੈ ਲਵਾਂ ਜੀ 1,65,000 ਰੁਪਈਆ।
ਇਹਦਾ ਮੁੱਲ ਹੈਗਾ 1.65, ਛੱਡ ਕਿੰਨੇ ਕ ਦੇਵਾਂਗੇ?
ਜਿੱਦਾਂ ਤੁਸੀਂ ਕਹੋਗੇ ਦੋ ਛੱਡ ਦੇਵਾਂਗੇ ਜਿੱਦਾਂ।
ਦੋ ਹਾਂ, 2000 ਰੁਪਇਆ ਚੱਲ ਇਹਦੇ ਚ ਹੋ ਜਾਊਗਾ ਮਾਨਤਾ ਨਾ।
ਹਾਂਜੀ,
ਬਾਈ ਕਹਿੰਦਾ ਕਰ ਦਾਂਗੇ 2000 ਤੇ। ਬਰੀਕੀਆਂ ਬਰੂਕੀਆਂ ਝੋਟੀ 'ਚ ਚੰਗੀਆਂ ਨੇ, ਰੰਗ ਰੂਪ ਦੀ ਵੀ ਚੰਗੀ ਆ।
ਬਾਲੀ ਰੰਗਬਾਜ ਬਹੁਤ ਚੰਗਾ ਜੀ।
ਆ ਰੰਗਬਾਜ ਆ ਗਈ ਬਿਲਕੁਲ ਜੈਡ ਬਲੈਕ।
ਜੀ,
ਸੂਆ ਦੂਜਾ, ਦੰਦਾਂ 'ਚ 6 ਦੰਦ, 15 ਕਿਲੋ ਦੁੱਧ ਤੇ ਨਾਲ ਆ ਗਈ ਇਹਦੇ ਕੱਟੀ।
ਕੱਟੀ ਮੀਣੀ ਕੱਟੀ।
ਤੇ ਹੁਣ ਇਹ ਤੇ ਮਾਰ ਦਿਓ ਆ ਮੀਣੀ ਤੇ ਮਾਰ ਦੇ ਕੈਮਰਾ ਮਾਰ ਕੇ।
ਹਾਂਜੀ, ਮੀਣੀ ਝੋਟੀ
ਆਰਡਰ ਉਡਰ ਦਿਖਾ ਦੇ ਇਹਦਾ ਯਾਰੀ, ਥਣ ਲੇਵਾ ਦਿਖਾ ਦੇ, ਅੱਗੇ ਪਿੱਛੇ ਦਾ ਆਰਡਰ ਆ ਗਿਆ ਇਹਦਾ ਬਿਲਕੁਲ।
ਪਿਓਰ ਮੀਣੀ ਆ ਜੀ। ਇੱਕ ਸਿੰਗ ਹਿਲਦਾ ਨਹੀਂ ਹੁੰਦਾ, ਸਿੰਗ ਹਿਲਦਾ ਝੋਟੀ ਦੇ। 6 ਦੰਦ ਆ, ਦੂਆ ਸੂਆ ਜੀ ਆ।
ਆ ਸਿੰਗੇ ਦੇ ਦੋਨੇ ਹਲਦੇ ਨੇ, ਆ ਗਈ ਪਿਓਰ ਮੀਣੀਆਂ 'ਚ।
ਇਹਨਾਂ ਆਪਣੀ ਆਪਾਂ ਨੂੰ 2-3 ਸਾਲ ਹੋ ਗਏ ਵੀਡੀਓ ਬਣਾਉਂਦੇ ਨੇ, ਪਹਿਲੀ ਵਾਰ ਮੀਣੀ ਵੀਡੀਓ 'ਚ ਪਾਈ ਆ ਜੀ।
ਕਮਾ ਲਓ ਜੀ ਇੱਥੋਂ। ਠੀਕ ਹੈ ਜੀ ਗੱਲ।
ਹਾਂਜੀ,
ਇਹ ਕਿਵੇਂ ਬਣ ਗਿਆ ਸਬੱਬ ਮੀਣੀ ਦਾ ਫਿਰ?
ਮੀਣੀ ਦਾ ਭਾਜੀ ਇਹਦਾ ਆਈ ਆ ਕਰਕੇ ਪਾਤੀ, ਉਹਦਾ ਆਰਡਰ ਮੀਣੀਆਂ ਦੇ ਬਹੁਤ ਹੈ ਆਪਣੇ ਤੋਂ।
ਤੇ ਸੁਭਾਅ ਦੀ ਵੀ ਠੰਡੀ ਹੁੰਦੀ ਆ ਮੀਣੀ।
ਪੂਰੀ ਪੂਰੀ।
ਸੂਈ ਕਹਿ ਦਿੰਦੀ ਆ?
ਹਾਂਜੀ, ਸੂਈ ਹੋ ਗਈ 8 ਦਿਨਾਂ ਦੀ, ਮਗਰ ਕੱਟੀ ਜੀ।
ਸੂਈ ਕਿੰਨੇ ਦਿੰਦੀ ਆ? ਬੱਚਾ ਕੀ ਹੋਊਗਾ ਨਾਲ? ਨਾਲ ਇਹਦੇ ਆ ਗਈ ਕੱਟੀ ਤੇ ਸਿੰਗ ਹਲਦੇ ਨੇ, ਆ ਗਈ ਮੀਣੀ। ਸੂਆ ਦੂਜਾ ਬਾਈ, ਸੂਆ ਦੂਜਾ, ਆਰਡਰ ਹੈਗਾ ਫੁੱਲ ਵੱਡਾ ਗਾਵਾਂ ਵਾਲਾ ਸਿਸਟਮ।
ਹਾਂਜੀ, ਦੂਆ ਜੀ। ਹਾਂਜੀ,
ਆਰਡਰ ਹੈਗਾ ਗਾਵਾਂ ਨਾਲ ਦਾ। ਚਬਾਈ ਚਬੂਈ ਦੀ ਹੈਗੀ ਆ 100 ਦੀ 100 ਤੇ ਕੱਦ ਵਿੱਡ ਵੀ ਚੰਗਾ ਤੇ ਉੱਤੋਂ ਬਾਡੀ ਦੀ ਵੀ ਚੰਗੀ ਆ।
ਪੂਰੀ ਝੋਟੀ ਬਹੁਤ।
ਆਰਡਰ ਹੈਗਾ ਫੁੱਲ ਚੌੜਾ।
ਹਾਂਜੀ, ਜੈਡ ਬਲੈਕ ਜੀ ਆ ਗਈ ਆ ਜੀ।
ਇੱਥੋਂ ਦਿਖਾ ਦੇ ਗਹਿਰੀ ਮਾਰ ਕੇ ਓਏ। ਆ ਜੈਡ ਬਲੈਕ ਵਾਂਗੂ ਆ ਗਈ, ਵਾਲ ਚਾਰ ਕੀ ਵਾਈਟ ਨੇ ਪੂੰਛ ਦੇ ਵਿੱਚ। ਕਿਉਂਕਿ ਮੀਣੀ ਦੀ ਜੇ ਗੱਲਬਾਤ ਕਰ ਲਈਏ ਨਾ, ਆਪਦੇ ਜੀਵਨ ਕਾਲ ਦੇ ਵਿੱਚ ਕਹਿੰਦੇ ਵੀ ਜ਼ਿਆਦਾ ਇਹ ਕੱਟੀਆਂ ਨੂੰ ਜਨਮ ਦਿੰਦੀ ਆ ਜਿਹੜੀ ਦੇ ਸਿੰਗ ਹਲਦੇ ਹੋਣ।
ਜਮਾ। ਹਾਂਜੀ ਹਾਂਜੀ,
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਆਪਾਂ?
ਇਹ ਲਵਾਂਗੇ 1,62,000 ਰੁਪਈਆ ਜੀ।
ਇਹਦਾ 1.62, ਦੋ ਛੱਡ ਦਾਂਗੇ ਚੋਂ, ਹੋਰ ਕਰਦੀ ਚੱਲ ਥੋੜਾ ਜਿਹਾ ਹੋਰ ਕਰ ਦੇ ਮੀਣੀ ਦੇ ਹੈ, ਤਿੰਨ ਛੱਡ ਦਾਂਗੇ।
ਹਾਂਜੀ, ਜਿੱਦਾਂ ਤੂੰ ਤਿੰਨ ਛੱਡ ਦੇਵਾਂਗੇ, ਤਿੰਨ ਛੱਡ ਦੇਵਾਂਗੇ। ਹਾਂਜੀ,
ਇਹ ਰਹਿ ਗਈ 1 ਲੱਖ ਤੇ 59 ਦੀ, ਉਹ ਚੋਂ ਥੋੜੀ ਜਿਹੀ ਛੋਟ ਕਰ ਦਾਂਗੇ ਨਾ, ਛੋਟ ਛੱਪਾ ਜਿਹਾ।
ਨਾੜ ਦੀ ਨਹੀਂ, ਹੁਣ ਛੋਟ ਪੂਰੀ ਪੂਰੀ ਹੈ ਜੀ ਸਾਵਾਂ ਦੇ ਘਰ।
ਠੀਕ ਹੈ ਗੱਲ ਆ। ਬਾਈ ਕਹਿੰਦਾ ਕੰਮ ਲਾਵੇਂ ਸਾਵੀਂ ਕਰਤਾ।
ਹਾਂਜੀ,
ਇਹ ਮਿਲੂਗੀ 1.60 ਤੋਂ 1000 ਘੱਟ, ਸਿੰਗ ਹਲਦੇ ਆ, ਮੀਣੀ ਝੋਟੀ ਆ, ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ, ਕੁਆਲਿਟੀ ਹੈਗੀ ਆ ਆਰਡਰ ਦੀ ਬਾ ਕਮਾਲ।
ਕੱਟੀ
ਇੱਧਰ ਮਾਰ ਦੇ ਗਰੀ, ਮੈਨੂੰ ਕੱਟੀ ਦਿਖਾ ਦੇ ਜੇ, ਇੱਥੋਂ ਦਿਖਾ ਦੇ ਸਮਾਰ ਕੇ, ਕਿਉਂਕਿ ਪੈਂਡਾ ਜਿਹੜਾ ਪੈਂਡਾ ਲੰਬਾ ਤੈਅ ਕਰਕੇ ਆਉਨੇ ਆਪਾਂ।
ਐ ਬਟਨਾਂ ਵਾਲੀ ਝੋਟੀ ਆ ਜੀ। ਦੇਖ ਲੈ ਠੰਡੀ ਦੇਖ।
ਪੈਂਡਾ ਆਪਾਂ ਲੰਮਾ ਕਰਕੇ ਆਉਨੇ ਆ, ਤਾਂ ਦਿਖਾ ਜਾ ਕਰ, ਹਰੇਕ ਪੱਖ ਤੋਂ ਰਹਿ ਨਾ ਜਾਵੇ ਕਿਸੇ ਪੱਖ ਤੋਂ।
ਪੂਰੇ ਗੁੱਠੇ।
ਤੇ ਹੁਣ ਆ ਜਾ 4 ਨੰਬਰ ਵਾਲੀ ਝੋਟੀ ਤੇ।
ਹਾਂਜੀ, ਦੂਜਾ ਸੂਆ ਜੀ।
ਇਹਦਾ ਕਿਹੜਾ ਸੂਆ ਬਾਈ? ਇਹ ਕਿੰਨੇ ਦਿਨ ਦੀ ਸੂਈ ਆ?
ਸੂਈ ਹੈਗੀ ਆ ਜੀ ਝੋਟੀ, 8-9 ਦਿਨਾਂ ਦੀ ਸੂਈ ਹੈ ਜੀ।
ਤੋੜ ਦੋ ਬਾਈ ਖੋਲ ਕੇ ਇਹਨੂੰ ਵੀ। ਇਹਦੇ ਨਾਲ ਕੀ ਬੱਚਾ?
ਕੱਟਾ ਹੈ ਜੀ।
ਇਹਦੇ ਨਾਲ ਮੇਲ ਕਾਫ।
ਹਾਂਜੀ, ਦੁੱਧ ਹੈਗਾ 18 ਕਿਲੋ ਤਿਆਰ।
ਇਹ ਥੱਲੇ ਦੁੱਧ ਕਿੰਨਾ ਕਹੂਗਾ ਹੁਣ? 18 ਕਿਲੋ ਤਿਆਰੀ ਦਾ।
ਹਾਂਜੀ,
ਇਹਦੇ ਥੱਲੇ ਹੈਗਾ 18 ਤਿਆਰ। ਸੂਆ ਦੂਜਾ ਬਾਈ?
ਦੂਜਾ ਸੂਆ।
ਸੂਆ ਦੂਜਾ, ਆਰਡਰ ਆ ਗਿਆ ਫੁੱਲ ਸਾਈਜ਼ ਦਾ। ਮੈਂ ਆਪਾਂ ਕਹਿ ਸਕਦੇ ਹਾਂ ਵੀ ਜਿੱਡੀ ਕਾਪ ਆ ਇਹ, ਓਡਾ ਕੀ ਇਹਦਾ ਆਰਡਰ ਆ ਗਿਆ।
ਉਹ ਡਾਲ ਆਰਡਰ ਲਈ ਬੈਂਦੀ, HF ਨੂੰ ਮਾਰ ਪਾਉਂਦੀ ਹੈ ਜੀ।
ਚਲਾ ਦੇ ਇਹਨੂੰ, ਲੰਬੀ ਚਲਾ ਦੇ ਮੜੀ ਜੀ, ਕਰਾ ਦੇ ਤਸੱਲੀ। ਇਹਦਾ ਗਾਂ ਵਾਲਾ ਸਿਸਟਮ ਹੀ ਆ ਗਿਆ, ਕਿਉਂਕਿ ਦੂਜੇ ਸੂਏ ਕਰਕੇ ਮਾੜੀ ਮੋਟੀ ਭਾਲਾ ਹਨਾ ਥਣਾ ਤੇ, ਥਣਾ ਨੂੰ ਥੋੜੀ ਬਹੁਤੀ ਭਾਲ ਜ਼ਰੂਰ ਆ, ਕਿਉਂਕਿ ਮਿੱਠਾ ਮੁੱਠਾ ਸੱਜਣ ਪਾ ਦਿੰਦੇ ਨੇ
ਹਾਂਜੀ, ਭਾਲਾ ਮਾੜੀ। ਇੱਕ ਤੁਸੀਂ ਲੇਟ ਹੋ ਗਏ 3 ਕੁ ਘੰਟੇ, ਆਪਣੀ ਚਵਾਈ ਵੀ ਲੇਟ ਹੈ ਜੀ।
ਨਾ। ਠੀਕ ਆ ਗੱਲ ਆ।
ਹਾਂਜੀ
ਨੇੜੇ ਲਾ ਕੇ ਦਿਖਾ ਦੇ ਗੈਰੀ, ਇੱਥੋਂ ਪਛਾਣ ਵਾਲੇ ਬੰਨੇ ਦਿਖਾ ਦੀ ਆਰਡਰ, ਇੱਥੋਂ ਦਿਖਾ ਦੀ ਐਨ ਸਮਾਰ ਕੇ ਜਦੋਂ ਜਾਊਗੀ ਉੱਧਰ ਨੂੰ। ਆ ਲੈ ਚੱਲ, ਲੈ ਚੱਲ ਇਹਨੂੰ। ਸੂਆ ਦੂਜਾ ਤੇ ਆਰਡਰ ਆ ਗਿਆ ਇਹਦਾ ਫੁੱਲ ਚੌੜਾ, ਤਕਰੀਬਨ ਤਕਰੀਬਨ ਫੁੱਟ ਦੇ ਏੜ ਗੇੜੀ ਚੜਾਈ ਹੋਊਗੀ ਇਹਦੇ ਆਰਡਰ ਦੀ।
ਹਾਂਜੀ ਹਾਂਜੀ, ਲੇਬਰ ਦੀ ਚੜਾਈ ਬਹੁਤ ਹੈ ਜੀ।
ਦੁੱਧ ਹੁਣ ਕਿੰਨਾ ਕਹੂਗਾ ਮਣੀ?
18 ਕਿਲੋ ਤਿਆਰ ਹੈ ਜੀ।
18 kilo ready.
ਹਾਂਜੀ, 1,85,000 ਆ ਜੀ।
ਪੈਸੇ ਕਿੰਨੇ ਕੁ ਲਵਾਂਗੇ ਇਹਦੇ ਬਾਈ? ਇਹਦਾ ਲਵਾਂਗੇ 1,85,000। ਇਹਦੇ ਚੋਂ ਕਿੰਨੇ ਛੱਡ ਦਈਏ ਫਿਰ?
ਜਿੱਦਾਂ ਤੁਸੀਂ ਕਹੋਗੇ ਕਰ ਦੇਵਾਂਗੇ ਛੋੜ ਵਿੱਚੋਂ, ਦੋ ਛੱਡ ਦੇਵਾਂਗੇ।
ਦੋ ਛੱਡ ਦਈਏ ਆ, 2000 ਇਹਦੇ ਚੋਂ ਛੱਡ ਦਾਂਗੇ। ਛੋਟ ਛੂਟ ਵਾਲਾ ਕੰਮ ਨਾਲ ਦੀ ਨਾਲ ਨਿਬੇੜੀ ਜਾਂਦੇ ਆ ਤੁਹਾਡਾ। ਤੇ ਹੁਣ ਮਾਰਦੇ ਆ ਝੋਟੀ ਤੇ, ਪਹਿਲਾਂ ਤਾਂ ਇਹਦੇ ਸਿੰਗ ਸੁੰਗੀ ਦਿਖਾ ਦੇ ਗੈਰੀ ਓਏ।
ਸਿੰਘ ਸੈਂਕ ਵਾਲੀ ਥੋੜੇ ਜਿਹੇ ਕੈਮਰੇ ਤੋਂ ਮੋਬਾਈਲ ਤੋਂ ਡਰਦੀ ਹੈ ਝੋਟੀ।
ਮੋਬਾਈਲ ਕਰਕੇ ਥੋੜਾ ਬਹੁਤਾ ਕਰਦੀ ਆ, ਉਦਾਂ ਦਿੱਕਤ ਕੋਈ ਨਹੀਂ, ਕੁਆਲਿਟੀ ਹੈਗੀ ਆ ਟੌਪਰ ਤੇ ਨਾਲ ਇਹਦੇ ਹੈਗੀ ਆ ਕੱਟੀ।
ਕੱਟੀ ਮਗਰ।
ਨੇੜਿਓਂ ਫੜ ਕੇ ਤੋਰਦੀ ਮਾੜੀ। ਸੂਆ ਕਿਹੜਾ ਮਣੀ ਇਹਦਾ?
ਦੂਜਾ ਸੂਆ, 6 ਦੰਦ।
ਸੂਆ ਦੂਜਾ, ਦੰਦਾਂ 'ਚ 6 ਦੰਦ ਤੇ ਨਾਲ ਇਹਦੇ ਹੈਗੀ ਆ ਕੱਟੀ। ਚਵਾਈ ਦੀ ਕਿਵੇਂ ਆ ਜੀ?
ਚਵਾਈ ਦਾ ਇੱਕ ਨੰਬਰ ਜੀ, 1000 ਨੰਬਰ ਹੀ ਆ ਪੂਰੀ।
ਕਿੰਨੇ ਦਿਨ ਦੀ ਸੂਈ ਆ?
ਇਹ ਵੀ ਦਸਾਂ ਗੇੜ, ਇਹ ਮਤਲਬ 10 ਕੁ ਦਿਨਾਂ ਦੀ ਸੂਈ ਆ ਜੀ।
ਦੁੱਧ ਕਿੰਨਾ ਤਿਆਰ ਆ ਜੀ ਹੁਣ?
ਹੈਗਾ 17-18 ਕਿਲੋ ਤਿਆਰ,
17 18 ਤਕਰੀਬਨ ਵੀ, ਘੱਟ ਤੋਂ ਘੱਟ ਆਪਣੇ ਕੋਲੇ 15 ਤੋਂ ਪਲੱਸ ਮੈਂ ਹੁੰਦੀ ਆ।
ਪਲੱਸ ਪਲੱਸ ਵਾਲੀ ਜੀ।
ਆ ਸੂਆ ਇਹਦਾ ਦੂਜਾ, ਨਾਲ ਇਹਦੇ ਹੈਗੀ ਆ ਕੱਟੀ ਤੇ ਦੁੱਧ ਹੈਗਾ 17 18 ਦੇ ਏੜ ਗੇੜ। ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ। ਇੱਥੋਂ ਅਗਲੇ ਬੰਨੇ ਦਿਖਾ ਦੇ ਕਰੀ ਆਰਡਰ ਹੋਏ ਸਮਾਰ ਕੇ, ਪਛਾਣ ਵਾਲੇ ਬੰਨਿਓਂ ਦਿਖਾ ਦੇ ਆਰਡਰ, ਕਰਾ ਦੇ ਤਸੱਲੀ ਦੇਖਣ ਵਾਲਿਆਂ ਦੀ ਹਰੇਕ ਪੱਖ ਤੋਂ।
ਜੀ।
ਤੇ ਥਣ ਥੁਣ ਦੀ ਗੱਲ ਕਰ ਲਈਏ, ਆਰਡਰ ਉਡਰ ਦੀ ਗੱਲ ਕਰ ਲਈਏ, ਆਰਡਰ ਹੈਗਾ ਇਹਦਾ ਸਟਿਚ ਬਿਲਕੁਲ, ਨਾਲ ਕੱਟੀ, ਸੂਆ ਦੂਜਾ, ਦੰਦਾਂ 'ਚ 6 ਦੰਦ।
ਹਾਂਜੀ,
ਇਹਦੇ ਕਿੰਨੇ ਪੈਸੇ ਲਵਾਂਗੇ ਮਣੀ?
ਇਹ ਲਵਾਂਗੇ 1,88,000 ਰੁਪਈਆ।
ਦੋ ਕੁ ਛੱਡ ਦਈਏ ਇਹ ਚੋਂ ਵੀ ਫਿਰ ਹੈ?
ਛੱਡ ਦੇਵਾਂਗੇ ਜੀ, ਛੱਡ ਦੇਵਾਂਗੇ, ਛੱਡ ਦੇਵਾਂਗੇ।
ਹਾਂ, ਦੋ ਕੁ ਤਾਂ ਛੱਡ ਦਾਂਗੇ ਇਹ ਚੋਂ ਵੀ, ਹਨਾ?
ਹਾਂਜੀ,
ਦੋ ਕੁ ਬਾਈ ਕਹਿੰਦਾ ਇਹਦੇ ਚੋਂ ਛੱਡ ਦਾਂਗੇ। ਇਹਦਾ ਹੋ ਗਿਆ 1,86,000।
86,000 ਰੁਪਈਆ।
ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ।
ਇਹ ਪਲੂਣ ਕੱਟੀ ਆ ਜੀ।
ਪਹਿਲਾ ਸੂਆ, ਸੂਆ ਪਹਿਲਾ, ਕੱਦ ਵੱਡ ਚੰਗਾ ਤੇ ਲੰਬਾਈ ਲੰਬੂਈ ਚੰਗੀ ਆ।
ਹਾਂਜੀ, ਪਹਿਲਾ ਸੂਆ।
ਲੈ ਚੱਲੋ ਜੀ, ਇਹਨੂੰ ਤੋੜ ਦੋ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਵੀ ਸੂਈ ਤਾਜ਼ੀ ਆ, ਥੋੜੇ ਦਿਨਾਂ ਦੀ ਆ ਜੀ।
ਇਹਦੇ ਨਾਲ ਬੱਚਾ ਕੀ ਆ?
ਬੱਚਾ ਮਗਰ ਦੇਖ,
ਆ ਤੋਰ ਦੇ ਐ ਨੂੰ ਨੇੜੇ ਲਾ ਕੇ ਦਿਖਾ ਦੇ, ਸਮਾਰ ਕੇ ਆਰਡਰ ਦਿਖਾ ਦੇ ਗਰੀ ਓਏ, ਪਿਛਾਂ ਵਾਲੇ ਬੰਨੇ ਆਰਡਰ ਦਿਖਾ ਦੇ। ਆਰਡਰ ਆ ਗਿਆ ਇਹਦਾ ਵੀ ਫੁੱਲ ਚੌੜਾ ਤੇ ਥਣ ਵੀ ਕੱਲਾ ਕੱਲਾ ਲੱਗਿਆ। ਸੂਆ ਹੈਗਾ ਪਹਿਲਾ ਤੇ ਲੰਬਾਈ ਲੰਬੂਈ ਹੈਗੀ ਆ ਫੁੱਲ, ਲੰਬੀ ਲੰਬੀ ਝੋਟੀ ਬਹੁਤ ਆ। ਲੈ ਚੱਲ ਬਾਈ ਐ ਨੂੰ ਇੱਥੋਂ ਘੁਮਾ ਦੇ। ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਹੈਗਾ 18 ਕਿਲੋ ਤਿਆਰ ਜੀ।
ਪਹਿਲਣ ਥੱਲੇ
ਹਾਂਜੀ ਹਾਂਜੀ, 16 ਕਿਲੋ ਦੀ ਗਾਰੰਟੀ।
ਸੂਆ ਪਹਿਲਾ, ਸੂਆ ਪਹਿਲਾ, ਦੁੱਧ 18 ਕਿਲੋ, 16 ਦੀ ਬਾਈ ਕਹਿੰਦਾ ਉੱਠ ਤੇ ਦੇ ਦਾਂਗੇ।
ਕੱਟੀ ਮਗਰ ਆ ਜੀ,
ਤੇ ਨਾਲ ਇਹਦੇ ਹੈਗੀ ਆ ਸੱਜਣੋ ਕੱਟੀ।
ਕੱਟੀ ਵੀ ਕੁਆਲਿਟੀ ਦੀ ਆ, ਪੂਰੀ ਜਾਤ ਕੁਆਲਿਟੀ ਦੀ ਆ ਕੱਟੀ
ਆ ਇਹਦੇ ਨਾਲ ਜੇ ਗੱਲਬਾਤ ਕਰ ਲਈਏ, ਇਹਦੇ ਚ ਸਾਰੀਆਂ ਕੁਆਲਟੀਆਂ ਇੱਧਰ ਲਿਆ ਗਿਆ ਰੀ ਓਏ। ਆ ਕੱਟੀ ਤੇ ਵੀ ਮਾਰਦੇ, ਕੱਟੀ ਵੀ ਕੱਦ ਵਿੱਡ ਵਾਲੀ ਆ ਪੂਰੀ, ਪਿਓਰ murrha ਚ ਹੀ ਆ ਗਈ ਕੱਟੀ। ਇੱਥੋਂ ਲੰਬਾਈ ਲੰਬੂਈ ਦਿਖਾ ਦੇ ਸਮਾਰ ਕੇ ਜਮਾ ਇਹਨਾਂ। ਤੇ ਹੁਣ ਮਾਰਦੇ ਝੋਟੀ ਤੇ ਕੈਮਰਾ। ਸੂਆ ਪਹਿਲਾ, ਦੁੱਧ 18 ਕਿਲੋ, ਨਾਲ ਵੀ ਇਹਦੇ ਕੱਟੀ ਆ, ਮਤਲਬ ਹਰੇਕ ਪੱਖ ਤੋਂ ਪੂਰੀ ਆ ਜੇ ਗੱਲਬਾਤ ਕਰ ਲਈਏ।
ਪੂਰੀ। ਹਾਂਜੀ ਹਾਂਜੀ, ਪੂਰੀ।
ਇਹਦੇ ਪੈਸੇ ਕਿੰਨੇ ਲਵਾਂਗੇ ਮਨੀ?
ਇਹਦਾ ਲਵਾਂਗੇ 1,90,000 ਰੁਪਈਆ ਜੀ।
1,90,000, 1.88 ਲੈ ਲਾਂਗੇ।
ਹਾਂਜੀ, 2000 ਛੋੜ ਕਰਾਂਗੇ ਜੀ।
ਹਾਂ, 1.88 ਲੈ ਲਾਂਗੇ ਇਹਦਾ ਆਪਾਂ।
ਹਾਂਜੀ ਹਾਂਜੀ।
ਤੇ ਹੁਣ ਮਾਰ ਦਿਓ ਕੱਟੀ ਤੇ, ਉਹ ਤੇ ਮਾਰਦੇ ਕੈਮਰਾ ਹੁਣ। ਉਹ ਮੈਨੂੰ ਪਰਸਨਲੀ ਵਾਲੀ ਜਚੀ ਜਾਂਦੀ ਹੈ ਜਦੋਂ ਦੇ ਬੈਠੇ ਆਪਾਂ ਉਰੇ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਲੂਣ ਆ ਝੋਟੀ ਜੀ।
ਇਹਦਾ ਵੀ ਪਹਿਲਾ।
ਹਾਂਜੀ,
ਇਹ ਕਹਿ ਦਿੰਦੀ ਸੂਈ ਆ ਬਾਈ?
ਸੂਈ ਹੈਗੀ ਜੀ।
ਆ ਲੈ ਚਲਾ ਇਹਨੂੰ।
ਇਹ 7-8 ਦਿਨਾਂ ਦੀ ਸੂਈ ਆ ਵੀ ਝੋਟੀ।
ਇਹ ਹੈਗੀ ਆ 7-8 ਦਿਨਾਂ ਦੀ ਸੂਈ ਤੇ ਪਿੱਛੇ ਮੇਰਾ ਖਿਆਲ ਆ ਇਹਦੇ ਵੀ ਕੱਟੀ ਆ।
ਕੱਟੀ ਆ ਜੀ।
ਆ ਨਾਲ ਸੱਜਣੋ ਇਹਦੇ ਵੀ ਕੱਟੀ ਆ। ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ। ਤੇ ਇਹ ਆ ਗਈ ਜੇ ਗੱਲਬਾਤ ਕਰ ਲਈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਹਜ਼ਾਰ ਮੈਂ ਮੰਗਰਾ, ਇੱਕ ਮੈਂ ਇਹਦੀ ਬਾਹਲਾ ਸਿਰਾ ਕੁਆਲਿਟੀ ਨਿਕਲ ਆਉਂਦੀ ਆ, ਉਹ ਗੱਲਬਾਤ ਆ।
ਹਾਂਜੀ ਹਾਂਜੀ,
ਇਹਦੀ ਕੁਆਲਿਟੀ ਆ ਜਿਹੜੀ ਕੁਆਲਿਟੀ ਬਾਹਲੀ ਜ਼ਿਆਦੇ ਐਂਡ ਕਹਿ ਸਕਦੇ ਆਪਾਂ ਇਹਨੂੰ।
ਜਿੱਦਾਂ ਤੁਸੀਂ ਕਹਿੰਦੇ 4x4 order ਲੱਗਾ ਆ,
4x4 ਵਾਲਾ ਸਿਸਟਮ ਹੀ ਆ। ਇੱਥੋਂ ਦਿਖਾ ਦੇ ਗਰੀ ਨੇੜੇ ਲਾ ਕੇ ਸਮਾਰ ਕੇ ਓਏ, ਇੱਥੋਂ ਦਿਖਾ ਦੇ ਸਮਾਰ ਕੇ। ਚਬਾਈ ਦੀ ਕਿਵੇਂ ਆ ਮਣੀ ਇਹ?
ਇੱਕ ਨੰਬਰ ਆ ਜੀ।
ਹੁਣ ਦੁੱਧ ਤਿਆਰੀ ਦਾ ਕਿੰਨਾ ਦੱਸਿਆ?
ਇਹ 16 ਕਿਲੋ ਦੀ ਓਟ ਹੋ ਜੂਗੀ ਹੁਣ।
16 ਕਿਲੋ ਦੀ ਓਟ ਤੇ ਵੀ ਦੇ ਦਾਂਗੇ।
ਹਾਂਜੀ ਹਾਂਜੀ,
ਤੇ ਜਿਹੜੀ ਇਦੋਂ ਪਹਿਲਾਂ ਦਿਖਾਈ ਆ ਉਹ ਵੀ ਪਹਿਲਾ ਸੂਆ ਤੇ ਇਹ ਵੀ ਹਨਾ।
ਇਹ ਵੀ ਪਹਿਲਾਂ। ਹਾਂਜੀ, ਪਹਿਲਾਂ। ਸ਼ਕੀਨਪਨ ਬਹੁਤ ਝੋਟੀ ਚ ਆ ਜੀ, ਰੰਗਬਾਜ਼ ਬਹੁਤ ਆ ਝੋਟੀ ਦਾ।
ਹਾਂ, ਇਹ ਝੋਟੀ ਦਾ ਜਿਵੇਂ ਆਪਾਂ ਗੱਲ ਕਰ ਲਈ ਨਾ ਸੱਜਣੋ, ਮੇਲੇ ਵਾਲਾ ਜਾਨਵਰ ਵੀ ਆ ਗਿਆ, ਮਿਲਕ ਵਾਲੀ ਵੀ ਆ ਤੇ ਬਿਊਟੀ ਵਾਲੀ ਵੀ ਆ ਨਾਲ ਨਾਲ।
ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ
ਇਹਦਾ ਲਵਾਂਗੇ 1,95,000 ਰੁਪਈਆ ਜੀ।
ਜੇ ਕਿਸੇ ਸੱਜਣ ਨੇ ਇਹ ਦੋਨੇ ਲੈਣੀਆਂ ਹੋਣ ਪਹਿਲਣਾ ਹੈ?
ਫੇਰ ਕਰ ਦੇਵਾਂਗੇ ਮੌਕੇ ਤੇ ਜੀ, ਕਰ ਦੇਵਾਂਗੇ।
ਦੋਨਾਂ ਚੋਂ ਕਿੰਨਾ ਕੁ ਕਰ ਦਾਂਗੇ? ਜੋੜੇ ਚੋਂ
ਇਹ 95 ਦੇ 5000 ਛੋੜ ਕਰ ਦੇਵਾਂਗੇ ਜੀ
ਆ ਜੋੜੇ ਚੋਂ ਜਿੰਨਾ ਮੁੱਲ ਬਾਈ ਨੇ ਘਟਾ ਵਧਾ ਕੇ ਦੱਸਿਆ ਉਹਦੇ ਚੋਂ 5000 ਰੁਪਏ ਮਾਨਤਾਨ ਹੋ ਜਾਊਗਾ। ਦੋਨੇ ਝੋਟੀਆਂ ਹੈਗੀਆਂ ਨੇ ਪਹਿਲਾ ਪਹਿਲਾ ਸੂਆ, ਇੱਕ ਹੈਗੀ ਆ 18 ਕਿਲੋ ਤਿਆਰ ਵਾਲੀ ਤੇ ਇੱਕ ਝੋਟੀ ਹੈਗੀ ਆ ਸੱਜਣੋ 16 ਕਿਲੋ ਦੁੱਧ ਵਾਲੀ। ਸੂਆ ਆ ਗਈਆਂ ਦੋਨੇ ਪਹਿਲਾ ਤੇ ਕੁਆਲਿਟੀ ਆ ਗਈ ਟੌਪ ਜਮਾਂ ਦੀ।
ਟੌਪ ਦੀ।
ਤੇ ਹੁਣ ਮਾਰਦੇ ਆ ਝੋਟੀ ਤੇ ਕੈਮਰਾ। ਇਹਦੀ ਕੀ ਗੱਲਬਾਤ ਆ ਮਨੀ?
ਇਹ ਭਾਜੀ ਦੂਜੇ ਸੂਏ ਬਾਈ ਜੀ,
ਲੱਗਦੀ ਇਹ ਵੀ ਪਹਿਲਣਾ ਵਾਂਗੂ ਆ ਨਾ?
ਹਾਂਜੀ, ਲੱਗਦੀ ਪਹਿਲਾਂ, ਪਰ ਹੈ ਦੂਆ ਸੂਆ ਜੀ।
ਲੱਗਦੀ ਪਹਿਲਣਾ ਵਾਂਗੂ ਆ ਸਿੰਗ ਸੁੰਗ ਦੀ ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ।
ਬੱਚਾ ਕੀ ਆ ਨਾਲ ਇਹਦੇ?
ਮਗਰ ਕੱਟਾ ਆ ਜੀ, ਕੱਟੀ ਆ ਸੌਰੀ।
ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ। ਇਹਨੂੰ ਚਲਾ ਦੇ ਲੰਬੀ ਮਾੜੀ ਜੀ, ਮੈਨੂੰ ਪਤਾ ਸਕੂਲੋਂ ਆਇਆ ਤੂੰ ਹੁਣੇ ਹੁਣੇ।
ਆਪ ਵੀ ਜੈਡ ਬਲੈਕ ਆ, ਮਗਰ ਵੀ ਕੱਟੀ ਜੈਡ ਬਲੈਕ ਆ।
ਤੇ ਝੋਟੀ ਆਪ ਵੀ ਸੱਜਣੋਂ ਜੈਡ ਬਲੈਕ ਆ ਤੇ ਬਰੀਡ ਦੇ ਵਿੱਚ ਆ ਗਈ 100 ਦੀ 100। ਸੂਆ ਪਹਿਲਾ ਲੱਗੂ, ਪਰ ਬਾਈ ਕਹਿੰਦਾ ਹੈਗੀ ਇਹ ਦੂਜਾ ਸੂਆ।
ਜਿਹੜੇ ਦੂਆ ਦੂਆ ਦਾ ਦੱਸਾਂਗੇ, ਜਿਹੜਾ ਪਹਿਲਾ ਹੈ ਪਹਿਲਾ ਦੱਸਾਂ।
ਆ ਖੱਪਦੀ ਇਹ ਪਹਿਲੇ ਸੂਏ ਦੇ ਵਿੱਚ ਹੀ ਆ। ਜੇ ਗੱਲਬਾਤ ਕਰ ਲਈਏ, ਆਰਡਰ ਇਹਦਾ ਵੀ ਚੰਗਾ, ਆਪ ਵੀ ਜੈਡ ਬਲੈਕ ਆ ਪੂੰਝੜ ਤੱਕ ਵੀ, ਤੇ ਜਿਹੜੀ ਕੱਟੀ ਆ ਇਹਦੇ ਨਾਲ ਕੱਟੀ ਵੀ ਜੈਡ ਬਲੈਕ ਆ।
ਹਾਂ
ਤੋਰਾ ਤੂਰਾ ਹੈਗਾ ਇਹਦਾ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਪਹਿਲਵਾਨਾਂ ਵਾਲਾ ਸਿਸਟਮ ਹੀ ਆ, ਫਸ ਫਸ ਕੇ ਤੁਰਦੀ ਆ। ਤੇ ਆ ਗਈ ਬਟਨ ਵਾਲੀ ਹਨਾ।
ਹਾਂਜੀ, ਬਟਨਾਂ ਵਾਲੀ।
ਹੁਣ ਕਿੰਨਾ ਦੁੱਧ ਤਿਆਰ ਆ?
16-17 ਕਿਲੋ ਤਿਆਰ ਹੈ, 20 ਕਿਲੋ ਦੇ ਗੇੜ ਝੋਟੀ ਦੁੱਧ ਚਵਾ ਜੂਗੀ।
ਆ 19 ਤੋਂ 20 ਕਿਲੋ ਦੇ ਏੜ ਗੇੜੇ ਚਵਾ ਸਕਦੇ ਆ, ਜਿਹੜੇ ਹਿਸਾਬ ਨਾਲ ਇਹਦੀ ਬਰੀਡ ਆ ਗਈ ਹੈ ਨਾ।
ਹਾਂਜੀ, ਕੱਟੀ ਮਗਰ ਆ ਜੀ।
ਬਾਡੀ ਬੂਡੀ ਆ ਗਈ, ਬਰੀਡ ਬਰੂਡ ਆ ਗਈ। ਤੇ ਪੂੰਛ ਵੀ ਦਿਖਾ ਦੀ ਘਰੀ ਤਰ੍ਹਾਂ ਨੂੰ, ਪੂੰਛ ਵੀ ਜੈਡ ਬਲੈਕ ਆ ਬਿਲਕੁਲ। ਤੇ ਆਰਡਰ ਵੀ ਇਹਦਾ ਬਟਨ ਵਾਲਾ ਆ ਗਿਆ, ਫਿਕਸ ਆਰਡਰ ਆ ਗਿਆ ਜਮਾ ਇਹਨੂੰ।
ਹਾਂਜੀ ਹਾਂਜੀ, ਐਦਾਂ ਪੂਛ ਐਂ
ਮੈਂ ਜਮੀ ਜੈਡ ਬਲੈਕ ਆ, ਕਿਸੇ ਪੱਖ ਤੋਂ ਹੈ ਹੀ ਨਹੀਂ ਬਾਲ ਚਿੱਟਾ ਕੋਈ।
ਬਾਹਰ ਦਿੱਤਾ।
ਇਹਦਾ ਰੇਟ ਕੀ ਆ
ਇਹ ਮੌਕੇ ਤੇ ਬਾਈ ਜੀ ਕਰਾਂਗੇ ਦੋ ਝੋਟੀਆਂ ਦਾ।
ਇਹਨਾਂ ਦਾ?
ਹਾਂਜੀ
ਇਹ ਬਾਈ ਕਹਿੰਦਾ ਮੌਕੇ ਤੇ ਕਰ ਲਾਂਗੇ, ਮੌਕਾ ਉਹਦੀ ਆ ਜਾਊਗਾ ਜਦੋਂ ਤੁਸੀਂ ਬਾਈ ਨੂੰ ਫੋਨ ਲਾ ਲਓਗੇ। ਮੌਕਾ ਦੂਰ ਨਹੀਂ ਹੈਗਾ ਬਾਹਲੀ ਜ਼ਿਆਦੇ, ਇਹ ਮੌਕਾ ਉਹਦੀ ਬਣ ਜਾਊਗਾ ਜਦੋਂ ਆਪਾਂ ਨੇ ਵੀਡੀਓ ਕਰਤੀ ਅਪਲੋਡ।
ਹਾਂਜੀ,
ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ। ਇਹਦਾ ਕਿਹੜਾ ਸੂਆ? ਤੋਰ ਦੋ ਜੀ।
ਦੂਜਾ ਸੂਆ ਜੀ।
ਸੂਆ ਦੂਜਾ, ਇਹ ਵੀ ਸੂਈ ਹੋਈ ਆ ਬਾਈ? ਇਹ ਵੀ ਸੂਈ ਹੋਈ ਆ।
ਹਾਂਜੀ, ਸੂਈ ਹੋਈ ਆ।
ਕਿੰਨੇ ਕੁ ਦਿਨ ਦੀ?
ਸੂਈ ਨੂੰ ਹੈਗਾ ਅੱਜ ਅੱਠਵਾਂ ਦਿਨ ਜੀ।
ਇਹਦੇ ਨਾਲ ਬੱਚਾ ਕੀ ਆ ਮਨੀ?
ਕੱਟਾ ਹੈ ਜੀ।
ਇਹਦੇ ਨਾਲ ਮੇਲ ਕਾਫ ਆ। ਦੁੱਧ ਕਿੰਨਾ ਕੁ ਰੈਡੀ ਆ ਇਹ ਥੱਲੇ?
ਇਹਦੇ ਥੱਲੇ 20 ਕਿਲੋ ਤਿਆਰ ਆ ਦੁੱਧ ਜੀ।
ਇਹਦੇ ਥੱਲੇ ਹੈਗਾ ਸੱਜਣੋ 20 ਕਿਲੋ ਦੁੱਧ, ਬਾਈ ਕਹਿੰਦਾ ਤਿਆਰ।
22-23 ਕਿਲੋ ਚਵਾਉਣ ਦੀ ਕੁਐਸਟੀ ਰੱਖਦੀ ਹੈ ਜੀ
ਤੇ ਬਾਕੀ ਤੁਹਾਨੂੰ ਇਹਦਾ ਆਰਡਰ ਵੀ ਦੱਸੂਗਾ, ਥਣ ਦੀ ਕੁਆਲਿਟੀ ਵੀ ਦੱਸੂਗੀ। ਇਹਦਾ ਕੰਮ ਹੈਗਾ ਜਿਵੇਂ ਪਹਿਲਵਾਨ ਤੁਰਦੇ ਆ ਨਾ ਫਸ ਫਸ ਕੇ, ਇਹਦਾ ਹੈਗਾ ਉਹ ਸਿਸਟਮ। ਦੁੱਧ ਹੈਗਾ ਇਸ ਟਾਈਮ 20 ਸੇਰ ਪੂਰਾ।
ਪੂਰਾ।
ਕੱਦ ਹੈਗਾ ਫੁੱਲ ਵੱਡਾ। ਲੈ ਇੱਥੋਂ ਗਰੀ ਪਹਿਲਾਂ ਕੱਦ ਦੇ ਦਿਖਾ ਦੇ, ਰੋਕੀ ਰੋਕੀ ਮਾੜੀ ਜੀ।
ਜੇ ਬਾਈ ਆਪਣੇ ਤੋਂ 2-4 ਦਿਨ ਖੜ ਗਏ, ਆਪਾਂ ਨਾ ਇਹਦੀ live milking ਕਰਾਵਾਂਗੇ।
ਆ ਇੱਥੋਂ ਇਹਦਾ ਪਹਿਲਾਂ ਤਾਂ ਕੱਦ ਦੇ ਦਿਖਾ ਦੇ, ਕਿਤੇ ਕਈ ਸੱਜਣਾ ਨੂੰ ਐ ਲੱਗੇ ਵੀ ਪਤਾ ਨਹੀਂ ਮੈਂ ਝੋਟੀਆਂ ਵੱਡੀਆਂ ਬਣਾਈ ਜਾਣਾ।
ਵੱਡੀ ਹਾਂ,
ਆਇਆ ਤੀ ਇਸ ਇਲਾਕੇ 'ਚ ਇੱਕ ਸੱਜਣ ਦਾ ਫੋਨ, ਕਹਿੰਦਾ ਗਾਵਾਂ ਵੱਡੀਆਂ ਦਿਖਾਤੀਆਂ। ਮੈਨੂੰ ਐਂ ਕਹਿਣਾ ਉਹਨਾਂ, ਮੈਂ ਕਿਹਾ ਦਿਖਾਉਣੇ ਓਡੀ ਹੁੰਦੇ ਆ, ਜਿੱਡੀ ਚੀਜ਼ ਹੁੰਦੀ ਆ ਉਹਦਾ ਨੇੜੇ ਆ ਕੇ ਦੇਖ ਲਓਗੇ ਤੁਸੀਂ।
ਉਹਨੇ ਜਿੱਡੀ ਹੈਗੀ ਆ। ਹਾਂਜੀ,
ਨੇੜੇ ਆ ਕੇ ਕਿਹੜਾ ਮੈਂ ਵਧਾ ਦੂੰਗਾ ਇਹਨੂੰ ਖਿੱਚ ਕੇ, ਤਾਂ ਕਰਕੇ ਤੁਹਾਨੂੰ ਮੈਂ ਕੱਦ ਦਾ ਆਈਡੀਆ ਕਰਾਤਾ।
ਉਹ ਬਾਈ ਜਿਹਨੇ ਮਾੜਾ ਬੋਲਣਾ ਉਹਨੇ ਬੋਲੀ ਜਾਣਾ, ਜਿਹਦੇ ਯਾਰ ਤੇ ਆ।
ਕੱਦ ਦਾ ਆਈਡੀਆ ਤਾਂ ਕਰਕੇ ਤੁਹਾਨੂੰ ਕਰਾਤਾ। ਤੇ ਚੀਜ਼ ਆ ਗਈ ਠੰਡੀ ਸੀਲ, ਨਸਲ 'ਚ ਜਿਹੜਾ ਜਾਨਵਰ ਹੁੰਦਾ ਪਿਓਰ ਠੰਡਾ ਸੀਲ ਵੀ ਉਹੀ ਆ।
ਇਹਨੂੰ ਤਾਂ ਬਾਈ ਜੀ ਖੁੱਲੀ ਛੱਡ ਕੇ ਚੋਲੀ, ਖੁੱਲੀ ਛੱਡ ਕੇ ਅਗਲੇ ਕਹਾ ਚੋਲਵੇ,
ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਕੇ ਚੋਲਿਓ ਚਾਹੇ, ਮੈਂ ਇਹਨੂੰ ਸੰਗਲ ਪਾਉਣ ਦੀ ਲੋੜ ਨਹੀਂ।
ਲੋੜ ਨਹੀਂ।
ਇਹਦੇ ਮਣੀ ਪੈਸੇ ਕਿੰਨੇ ਕੁ ਲਵਾਂਗਾ?
ਇਹਦੇ ਮੌਕੇ ਤੇ ਕਰਾਂਗੇ ਜੀ।
ਅੱਛਾ, ਉਹ ਮੌਕਾ ਤਾਂ ਫਿਰ ਵੀਡੀਓ ਪਾਉਣ ਸਾਰੀ ਆਊਗਾ ਨਾ।
ਹਾਂਜੀ ਹਾਂਜੀ,
ਆਰਡਰ ਆ ਗਿਆ ਇਹਦਾ ਫੁੱਲ ਵੱਡਾ, ਇਧਰੋਂ ਦਿਖਾਈ ਗਾਰੀ ਅਗਲੇ ਬੰਨੇ ਸਮਾਰ ਕੇ ਲਾ ਕੇ ਨੇੜੇ। ਆਰਡਰ ਆ ਗਿਆ 4x4 ਆ। ਤੇ ਹੁਣ ਦਿਖਾ ਦੇ ਪਛਾਣ ਵਾਲੇ ਬੰਨਿਓ, ਲੈ ਚੱਲ ਬਾਈ ਐ। ਹਾਂ, ਇੱਥੋਂ ਸਾਰੀ ਦਿਖਾ ਦੀ, ਨਾਲੇ ਉਹ ਆਰਡਰ ਊਡਰ ਦੀ ਕੁਆਲਿਟੀ ਦਾ ਪਤਾ ਲੱਗ ਜੂਗਾ।
ਇੱਥੋਂ ਦਿਖਾ ਦੇ ਸਮਾਰ ਕੇ, ਕੰਮ ਹੈਗਾ ਭਲਵਾਨ ਵਾਲਾ। ਇਹਦਾ ਰੇਟ ਬਾਈ ਕਹਿੰਦਾ ਆਪਾਂ ਮੌਕੇ ਤੇ ਕਰ ਲਾਂਗੇ। ਇਹ ਦੋ ਝੋਟੀਆਂ ਦਾ ਮੌਕੇ ਤੇ ਕਰ ਲਾਂਗੇ ਨਾ?
ਹਾਂਜੀ, ਮੌਕੇ ਤੇ ਹੋਊਗਾ।
ਇਹਨਾਂ ਦਾ ਰੇਟ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। ਆਰਡਰ ਉਡਰ ਕੇਰਾਂ ਇੱਕ ਵਾਰੀ ਹੋਰ ਦਿਖਾ ਦੇ ਉਹ ਨੇੜੇ ਲਾ ਕੇ ਸਮਾਰ ਕੇ। ਆਰਡਰ ਆ ਗਿਆ ਚੌੜਾ ਤੇ ਫੁੱਲ ਵੱਡਾ ਆ ਗਿਆ। ਤੇ ਇੱਕ ਵਾਰੀ ਗਰੀ ਅਗਲੇ ਬੰਨਿਓ ਵੀ ਦਿਖਾ ਦੇ, ਇਧਰਲੇ ਬੰਨਿਓ ਦਿਖਾ ਦੇ ਸਮਾਰ ਕੇ ਲਾ ਕੇ ਨੇੜੇ। ਇੱਥੋਂ ਕਰਾ ਦੇ ਤਸੱਲੀ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 9478474740।
ਪੰਜਾਬੀ 'ਚ ਵੀ ਬੋਲ ਦਿਓ।
9478474740।
ਤੇ ਆ ਜਾ ਹੁਣ ਆਪਾਂ ਲਾਣੇਦਾਰ ਹੋਰਾਂ ਨਾਲ ਵੀ ਕਰਾ ਦੇਣਾ ਗੱਲਬਾਤ ਆ ਨਾ।
ਹਾਂਜੀ, ਕਰਾ ਦਿਓ।
ਤੇ ਬਾਕੀ ਗੱਲਬਾਤ ਤੁਹਾਡੀ ਲਾਣੇਦਾਰ ਹੋਰਾਂ ਨਾਲ ਕਰਾ ਦੇਣਾ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਰੁੱਖ ਹੁੰਦਾ, ਰੁੱਖ ਸੱਜਣੋਂ ਚੱਲਦਾ ਹੁੰਦਾ ਵੀ ਜੜ ਦੇ ਸਿਰ ਤੇ। ਜਦੋਂ ਉਹਦੀ ਜੜ ਮਜ਼ਬੂਤ ਹੁੰਦੀ ਆ, ਉਹ ਰੁੱਖ ਵੱਡਾ ਵੀ ਫੇਰ ਹੁੰਦਾ ਹੁੰਦਾ ਤੇ ਉਹਦੀਆਂ ਟਾਹਣੀਆਂ ਨੇ ਜਿਹੜੀਆਂ ਟਾਹਣੀਆਂ ਵੀ ਫੇਰ ਵੱਧਦੀਆਂ ਨੇ। ਮੰਨੇ ਹੋਰੀ ਸੱਜਣਾ ਲਾ ਲਓ ਵੀ ਰੁੱਖਾਂ ਦੀਆਂ ਟਾਹਣੀਆਂ ਆ ਗਈਆਂ, ਤੇ ਲਾਣੇਦਾਰ ਹੋਰੀ ਇਸ ਰੁੱਖ ਦੀ ਜੇ ਆਪਾਂ ਗੱਲਬਾਤ ਕਰ ਲਈਏ ਸੱਜਣੋਂ, ਜੜ ਆ ਗਈ, ਜੜ ਦੇ ਸਿਰ ਤੇ ਰੁੱਖ ਹੁੰਦਾ। ਬਾਕੀ ਇਧਰ ਅੰਕਲ ਜੀ ਨਾਲ ਗੱਲ ਕਰਾਉਂਦੇ ਆ ਤੇ ਦੂਆ ਲਾਣੇਦਾਰ ਨਾਲ ਕਰਾਉਂਦੇ ਆ। ਕੀ ਨਾਮ ਆ ਜੀ ਆਪਣਾ?
ਓਮਕਾਰ ਸਿੰਘ।
ਓਂਕਾਰ ਸਿੰਘ।
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ?
ਕੰਮ ਕਰਦਿਆਂ ਨੂੰ ਜਾਣੀ ਕਿ 52 ਸਾਲ ਹੋ ਗਏ ਇੱਥੇ।
53 ਸਾਲ।
52 53 ਦੇ ਏੜ ਗੇੜ ਹੋ ਗਏ ਨਾ।
ਹਾਂ, 52 53 ਦੇ 53 ਲੱਗ ਖੱਟਾ ਮਿੱਠਾ ਦਰਵਾਜ਼ਾ ਇਹਦਾ ਰੋਜ਼ ਦੀ ਰੋਜ਼ ਹੀ ਬਦਲਦੇ ਰਹਿੰਦੇ ਤਜਰਬੇ ਤਾਂ।
ਆ ਖੱਟਾ ਮਿੱਠਾ ਤਜਰਬਾ ਵੀ ਰਿਹਾ ਹੋਊ ਜ਼ਿੰਦਗੀ ਦਾ। ਠੀਕ ਆ ਜੀ ਗੱਲ।
ਹਾਂ ਜੀ, ਉੱਦਾਂ ਦਾ ਹੀ ਕੰਮ ਚੱਲਣਾ ਪੈਂਦਾ।
ਆਪਾਂ ਐਂ ਤਾਂ ਨਹੀਂ ਕਹਿ ਸਕਦੇ ਵੀ ਆਪਾਂ ਪੂਰੇ ਪੱਕੇ ਹੋ ਗਏ ਕਿਸੇ ਕੰਮ 'ਚ।
ਨਹੀਂ, ਪੱਕੇ ਚ ਹੁੰਦਾ ਨਹੀਂ ਹੈ। ਕਹਿਣੇ ਨੂੰ ਜੋ ਬਹੁਤ ਕਹਿੰਦੇ ਆ ਵੀ ਮੈਨੂੰ ਇੱਦਾਂ ਪਤਾ, ਮੈਨੂੰ ਇੱਦਾਂ ਪਤਾ ਆ, ਪਰ ਨਹੀਂ ਪਤਾ। ਇਹ ਕਹਿਣ ਨੂੰ ਜਿੱਦਾਂ ਮਰਜ਼ੀ ਕੋਈ ਕਹੀ ਜਾਵੇ।
ਠੀਕ ਹੈ ਜੀ। ਇੱਕ ਜੱਜਮੈਂਟ ਹੁੰਦੀ ਹੈ ਨਾ।
ਹਾਂ, ਜੱਜਮੈਂਟ ਹੁੰਦੀ ਆ।
ਇੱਕ ਜੱਜਮੈਂਟ ਹੁੰਦੀ ਆ ਸੱਜਣੋ, ਇਹ ਚੀਜ਼ਾਂ ਹੁੰਦੀਆਂ ਨੇ ਸਾਹਾਂ ਵਾਲੀਆਂ, ਕਿਉਂਕਿ ਵਿੱਚ ਆਪਾਂ ਇਹਨਾਂ ਦੇ ਵੜ ਨਹੀਂ ਸਕਦੇ ਹੁੰਦੇ ਹਨਾ। ਕਈ ਸੱਜਣ ਕਹਿ ਦਿੰਦੇ ਨੇ ਵੀ ਬਾਈ ਨੇ ਯਾਰ ਮੈਨੂੰ, ਜਾਂ ਇੱਥੋਂ ਦੀ ਗੱਲ ਨਹੀਂ ਕਰਦਾ ਮੈਂ, ਹੋਰ ਜਗ੍ਹਾ ਦੀ ਵੀ ਆ ਮੇਰੇ ਆਪਦੇ ਘਰੋਂ 20 ਕਿਲੋ ਤਲਾਤਾ ਜਾਂ ਮੇਰੇ ਘਰੇ ਜਾ ਕੇ 14 ਦੰਦੀ ਆ, 13 ਦੰਦੀ ਆ ਹਨਾ। ਇੱਕ ਜਿਹੜਾ ਦੁੱਧ ਦੇ ਪੁੱਤ ਸਿਆਣੇ ਕਹਿੰਦੇ ਉਹਦਾ ਹੁੰਦਾ ਕਰਮਾਂ ਦਾ, ਤੇ ਬਾਕੀ ਹੁੰਦਾ ਸੇਵਾ ਦਾ। ਕਈ ਵਾਰੀ ਪਸ਼ੂ ਜਾ ਕੇ ਜੀਵ ਨਹੀਂ ਲਾਉਂਦਾ ਹੁੰਦਾ, ਅਗਲੇ ਸੂਏ ਤੱਕ ਵੀ ਪਸ਼ੂ ਕਈ ਵਾਰੀ ਸੈੱਟ ਹੁੰਦਾ ਰਹਿੰਦਾ। ਇਹ ਆਪਣਾ ਪਰਸਨਲ ਤਜਰਬਾ, ਆਪਾਂ ਨੇ ਘਰੇ ਪਸ਼ੂ ਲਿਆ ਕੇ ਦੇਖੇ ਨੇ। ਤੇ ਹੋਰ ਲਾਣੇਦਾਰ ਕਿਵੇਂ?
ਬਾਈ ਵਧੀਆ ਜੀ, ਤੁਸੀਂ ਸੁਣਾਓ?
ਫਿੱਟ ਹੈ ਜਮਾ?
ਫਿੱਟ ਹੈ ਜੀ, ਫਿੱਟ ਹੈ।
ਹਾਂ, ਠੀਕ ਹੈ ਜੀ।
ਪਰਮਾਤਮਾ ਦੀ ਦਇਆ ਜੀ, ਬਾਬੇ ਦੀ ਮਿਹਰ ਹੈ ਜੀ।
ਆਪਣਾ ਤਾਂ ਮਤਲਬ ਤਜਰਬਾ ਖੱਟਾ ਮਿੱਠਾ ਤਜਰਬਾ ਹੀ ਰਹਿੰਦਾ ਜ਼ਿੰਦਗੀ ਦਾ ਜੀ ਨਾ।
ਤਜਰਬਾ ਤਾਂ ਹਾਲੇ ਸਿੱਖਦੇ ਹੀ ਆਪਾਂ, ਸਾਰੀ ਉਮਰ ਸਿੱਖਦੇ ਹੀ ਰਹਿਣਾ ਆ।
ਠੀਕ ਹੈ, ਠੀਕ ਆ ਵੀ ਸਿੱਖਦਾ ਰਹਿੰਦਾ ਕੋਈ ਬੰਦਾ, ਇਹ ਨਹੀਂ ਆਪਾਂ ਕਹਿ ਸਕਦੇ ਵੀ ਮੈਂ ਪੂਰਾ ਪੱਕਾ ਹੋ ਗਿਆ ਇਹ ਕੰਮ 'ਚ।
ਹਾਂ, ਸਿੱਖਦਾ ਬਸ ਬਸ। ਨਹੀਂ ਨਹੀਂ ਨਹੀਂ, ਪੂਰਾ ਤਾਂ ਕਦੀ ਹੋ ਹੀ ਨਹੀਂ ਸਕਦਾ ਬੰਦਾ ਪੂਰਾ ਤਾਂ।
ਹਾਂ, ਪੂਰਾ ਜਿਵੇਂ ਲਾਣੇਦਾਰ ਨੇ ਦੱਸਿਆ ਵੀ ਪੂਰਾ ਬੰਦਾ ਕਦੇ ਵੀ ਨਹੀਂ ਹੋ ਸਕਦਾ, ਇਹ ਤਜਰਬਾ ਹੀ ਹੁੰਦਾ ਜ਼ਿੰਦਗੀ ਦਾ ਜਿਹੜਾ ਆਉਂਦਾ ਰਹਿੰਦਾ।
ਜੀ ਜੀ, ਉਹ ਤਾਂ ਬਸ ਠੀਕ ਹੈ।
ਕਿਉਂਕਿ ਇਹਨਾਂ ਨੂੰ ਮੈਂ ਥੋੜਾ ਸਵਾਲ ਤਾਂ ਕਰਕੇ ਕਰ ਲੈਣਾ, ਕਿਉਂਕਿ ਇਹਨਾਂ ਦਾ ਤਜਰਬਾ ਚਲੋ ਫੇਰ ਵੀ ਹੈਗਾ ਆਪਣੇ ਨਾਲੋਂ ਪੁਰਾਣਾ।
ਨਹੀਂ, ਤਜਰਬਾ ਤਾਂ ਇਹ ਆ ਵੀ ਮਾੜਾ ਮੋਟਾ ਕੀਤਾ ਹੈ,
ਠੀਕ
ਦੇਖ ਕੇ ਲਿਆਵਾਂਗੇ ਚੰਗੀ
ਪਰਮਾਤਮਾ ਦੇ ਕੇ ਲਿਆਵਾਂਗੇ।
ਠੀਕ ਹੈ,
ਜੇ ਚੰਗੀ ਨਿਕਲੂ ਫੇਰ ਗਾਹਕ ਆਊਗਾ।
ਤਾਂ, ਬਾਕੀ ਉੱਪਰ ਵਾਲੇ ਦੇ ਮਾਲਕ ਦੇ ਵੱਸ ਆ।
ਜੇ ਸਾਡੇ ਕੋਲ ਰੱਬ ਵਰਗੇ ਜਿਹੜੇ ਗਾਹਕ ਆ ਸਾਡੇ, ਸਾਰੇ ਇਹਦਾ ਰੱਬ ਵਰਗੇ ਗਾਹਕ ਸਮਝਦੇ ਆ ਜਿਹੜੇ ਸਾਡੇ ਕੋਲ
ਹਾਂਜੀ, ਠੀਕ ਹੈ ਜੀ ਗੱਲ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿਹੜਾ ਵਪਾਰੀ ਵੀਰ ਹੁੰਦਾ ਯਾਰ, ਉਹ ਆਪਦੀ ਕੋਸ਼ਿਸ਼ ਖਰਾ ਸੋਨਾ ਲੈਣ ਦੀ ਹੀ ਕਰਦਾ ਹੁੰਦਾ।
ਕਰਦਾ ਆ ਬਸ
ਹਾਂ, ਖਰਾ ਸੋਨਾ ਲੈਣ ਦੀ ਕੋਸ਼ਿਸ਼ ਹੁੰਦੀ ਆ, ਕਿਉਂਕਿ ਉਹਦੀ ਇਹ ਕੋਸ਼ਿਸ਼ ਤਾਂ ਹੁੰਦੀ ਨਹੀਂ ਵੀ ਜੇ ਕਿਸੇ ਇੱਕ ਸੱਜਣ ਨੂੰ ਆਪਾਂ ਕੋਈ ਮਾੜਾ ਪਸ਼ੂ ਤੁਹਾਨੂੰ ਦੇਤਾ ਵੀ ਅਗਲੀ ਵਾਰੀ ਉਹਦੇ ਨਾਲ ਗਾਹਕ ਖਰਾਬ ਹੀ ਹੁੰਦਾ ਹੁੰਦਾ।
ਜੀ।
ਸਿਆਣਾ ਵਪਾਰੀ ਆ ਜਿਹੜਾ, ਉਹ ਕਦੇ ਵੀ ਗਲਤ ਕੰਮ ਨਹੀਂ ਕਰਦਾ ਨਾ, ਉਹ ਖਰੇ ਤੋਂ ਖਰਾ ਜਾਨਵਰ ਦੇਊਗਾ।
ਕਦੇ ਨਹੀਂ ਨਹੀਂ, ਬਸ ਜੀ।
ਬਾਕੀ ਇਹਨਾਂ ਕਰਕੇ ਆਪਣੀ ਜਾਣ ਪਛਾਣ ਹੈਗੀ ਕਾਫੀ ਦੂਰ ਤੱਕ ਆਈ ਹੈ ਨਾ।
ਇਹਨਾਂ ਨਾਲ ਹੀ ਸਾਡਾ ਰੋਟੀ ਪਾਣੀ ਚੱਲਦਾ ਜੀ, ਪਰਮਾਤਮਾ ਦੀ ਦਇਆ ਤੇ।
ਹਾਂ, ਇਹਨਾਂ ਨਾਲ ਹੀ ਲਾਣੇਦਾਰ ਕਹਿੰਦਾ ਚੱਲਦਾ ਸਿਸਟਮ ਸਾਰਾ। ਤੇ ਬਾਕੀ ਇਹਨਾਂ ਕਰਕੇ ਜੇ ਗੱਲਬਾਤ ਕਰ ਲਈ ਵੀ ਦੇਸ਼ ਵਿਦੇਸ਼, ਆਸਟ੍ਰੇਲੀਆ, ਕੈਨੇਡਾ, ਜਿੱਥੇ ਤੱਕ ਵੀ ਸੱਜਣ ਦੇਖਦੇ ਨੇ, ਪਿਆਰ ਕਰਦੇ ਨੇ, ਤੇ ਉਧਰੋਂ ਯਾਰ ਉਹ ਸੱਜਣ ਟਾਈਮ ਚੋਂ ਟਾਈਮ ਕੱਢ ਕੇ ਫੋਨ ਕਾਲ ਵੀ ਕਰਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਜਿਹੜੇ ਬਾਹਰ ਵਾਲੇ ਸੱਜਣ ਦੇਖਦੇ ਨੇ।
ਹਾਂਜੀ ਜੀ। ਚਲੋ।
ਤੇ ਬਾਕੀ ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਸਰਦਾਰ ਚਰਨ ਸਿੰਘ ਡੈਰੀ ਫਾਰਮ ਤੋਂ ਬਣਾਈ ਆ। ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਤਸੱਲੀ ਕਰਕੇ ਬਾਈ ਮੰਨੇ ਤੋਂ, ਲਾਣੇਦਾਰ ਹੋਰਾਂ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਕਈ ਬਾਹਰ ਵਾਲੇ ਬੰਦੇ ਇਦਾਂ ਦੇ ਵੀ ਟੱਕਰ ਜਾਂਦੇ ਆ ਜਿਹੜੇ ਬਾਹਰੋਂ ਪੈਸੇ ਪਾਉਂਦੇ ਤਾਂ ਅਸੀਂ ਅਗਲੇ ਦੇ ਘਰ ਛੱਡ ਆਈਦੀ ਆ।
ਹਾਂਜੀ, ਠੀਕ ਹੈ ਜੀ। ਉਹ ਤੁਹਾਡੀ ਡਿਊਟੀ ਵੀ ਹੋ ਜਾਂਦੀ ਇੱਕ ਵੀ ਆਪਾਂ ਅਗਲੇ ਦੇ ਘਰ ਤੱਕ ਚੀਜ਼ ਪਹੁੰਚਾ ਕੇ ਆਈਏ ਤੇ ਚੀਜ਼ ਅਸਲ ਪਹੁੰਚਾ ਕੇ ਆਈਏ ਨਾ।
ਹਾਂ ਜੀ, ਆ ਜੀ ਡਿਊਟੀ ਹੋ ਜਾਂਦੀ ਆ। ਹਾਂ, ਪਹੁੰਚਾ ਕੇ ਆਈ ਬਸ ਬਸ। ਪੈਸੇ ਅਗਲੇ ਨੇ ਪਾ ਦੇਣੇ ਤਾਂ ਮਤਲਬ ਅਸੀਂ ਅਗਲੇ ਦੇ ਘਰ ਛੱਡ ਕੇ ਆਉਣੀ ਆ।
ਠੀਕ ਹੈ ਜੀ। ਆ ਉਹ ਇੱਕ ਵਿਸ਼ਵਾਸ ਵਾਲੀ ਗੱਲ ਹੁੰਦੀ ਆ। ਮੈਂ ਚਾਹੂੰਗਾ ਵੀ ਇਹ ਵਿਸ਼ਵਾਸ ਆਪਣਾ ਬਣਿਆ ਵੀ ਰਹੇ, ਜਿਵੇਂ ਆਪਾਂ ਨੂੰ ਬਾਹਰ ਵਾਲੇ ਸੱਜਣ ਚਲੋ ਵਿਦੇਸ਼ਾਂ 'ਚ ਬੈਠੇ ਪੈਸੇ ਪਾਉਣ ਦੇ ਵਿੱਚ ਆਪਣਾ ਜਾਨਵਰ ਘਰੇ ਛੱਡਿਆ ਉਹ ਆ।
ਹਾਂ, ਵਿਸ਼ਵਾਸ ਵਾਲੇ ਬਣਿਆ ਜਾਵੇ। ਹਾਂ ਜੀ, ਹਾਂ ਜੀ, ਪਾਉਂਦੇ ਆ। ਬਸ ਬਸ।
ਕਾਫੀ ਮੇਰਾ ਖਿਆਲ ਹੈ ਇੱਕ ਨਾਲ ਦੇ ਪਿੰਡ ਵੀ ਆਪਾਂ ਨੇ ਕਾਫੀ ਜਾਨਵਰ ਭੇਜੇ ਨੇ।
ਉੱਥੇ ਜੱਜੇ ਭੇਜੇ, ਜੱਜੇ ਪਿੰਡ ਭੇਜੇ।
ਹਾਂਜੀ ਹਾਂਜੀ, ਜੱਜੇ ਪਿੰਡ, ਜੱਜੇ ਪਿੰਡ।
ਉਹ ਇਟਲੀ ਵਾਲਾ ਸੱਜਣ ਜਿਹੜਾ
ਇਹ
ਹਾਂ, ਇਟਲੀ ਵਾਲਾ।
ਆਪਾਂ ਨੇ ਵੀਡੀਓ 'ਚ ਵੀ ਦਿਖਾਇਆ ਸੀ।
ਬਸ ਜੀ।
ਆ ਬਾਹਰ ਵਾਲੇ ਭਰਾ ਵੀ ਕਾਫੀ ਬਾਈ ਹੋਰਾਂ ਨਾਲ ਕਰਦੇ ਨੇ ਸੰਪਰਕ ਵੀ ਮਾਲ ਆ ਜਿਹੜਾ ਜਾਨਵਰ ਆ।
ਹਾਂ, ਬੰਗਿਆਂ ਦੇ ਕੋਲ ਇਹ ਇੱਕ ਅਮਰੀਕਾ ਵਾਲਾ ਆਇਆ, ਉਹਦੇ ਦੋ ਛੱਡ ਕੇ ਆਇਆ ਮੱਝਾਂ। ਏਦਾਂ ਫੇਰ ਕੋਈ ਨਾ ਕੋਈ ਲੈ ਜਾਂਦਾ ਬਸ।
ਬਾਹਰ ਵਾਲੇ ਆਉਣਗੇ ਹੌਲੀ ਹੌਲੀ ਉਰੇ ਹੁਣ
ਹਾਂ ਜੀ,
ਹਾਂਜੀ, ਸ਼ੌਂਕ ਲੋਕਾਂ ਨੂੰ ਸ਼ੌਂਕ ਪਈ ਜਾਂਦਾ ਨਾ, ਜਿਹੜੇ ਵੀ ਪਸ਼ੂ ਰੱਖਦੇ ਉਹਨਾਂ ਨੂੰ ਸ਼ੌਂਕ ਪਈ ਜਾਂਦਾ ਹੁਣ ਮੱਝਾਂ ਰੱਖਣ ਦਾ, ਝੋਟੀਆਂ ਰੱਖਣ ਦਾ।
ਉਰੇ, ਹਾਂ ਹੌਲੀ ਹੌਲੀ। ਆ ਬਾਹਰ ਵਾਲੇ ਸੱਜਣ ਕਾਫੀ ਫੋਨ ਲਾਉਂਦੇ ਆ, ਬਾਹਰ ਵਾਲੇ ਸੱਜਣਾਂ ਨੇ ਆਉਣਾ ਇੱਥੇ। ਤੇ ਮੇਰੀ ਇਹੀ ਬੇਨਤੀ ਆ ਵੀ ਆਪਾਂ ਚੀਜ਼ ਖਰੀ ਭੇਜੀਏ ਤੇ ਕੁਆਲਿਟੀ ਵਾਲੀ ਭੇਜੀਏ।
ਠੀਕ।
ਇਹ ਆਮਾ ਨਾ ਆਵੇ।
ਹਾਂਜੀ ਹਾਂਜੀ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।